ਨਿਊਜ਼ੀਲੈਂਡ ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਸ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ, ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ, ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport ਏਜੰਸੀ ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi News. New Zealand ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ।
ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਸ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ, ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ, ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸੁਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport ਏਜੰਸੀ ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi news. New Zealand ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਜ਼ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport ਏਜੰਸੀ ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi News. New Zealand ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਜ਼ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ, ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport agency ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi News. New Zealand ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਸ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ, ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ, ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport agency ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi News. New Zealand ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਜ਼ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ, ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ, ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। ਐਨਜ਼ੈਡ ਟਰਾਂਸਪੋਰਟ ਏਜੰਸੀ ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi News.
ਨਿਊਜ਼ੀਲੈਂਡ ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਸ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ, ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ, ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport ਏਜੰਸੀ ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi News. New Zealand ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ।
ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਸ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ, ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ, ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸੁਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport ਏਜੰਸੀ ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ ਕਰੇਗਾ। Bureau report, NZ Punjabi News. New Zealand ਦੇ ਵਿੱਚ ਡਰਾਈਵਰ ਲਾਇਸੈਂਸ ਸਿਸਟਮ ਨੂੰ ਲੈ ਕੇ ਵੱਡਾ ਬਦਲਾਅ ਐਲਾਨਿਆ ਗਿਆ ਹੈ। ਸਰਕਾਰ ਨੇ ਡਰਾਈਵਿੰਗ ਲਾਇਸੈਂਸ ਪ੍ਰਕਿਰਿਆ ਨੂੰ ਸਸਤਾ, ਆਸਾਨ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵੱਡੀ ਓਵਰਹਾਲ ਯੋਜਨਾ ਪੇਸ਼ ਕੀਤੀ ਹੈ। ਮੰਗਲਵਾਰ ਨੂੰ ਆਕਲੈਂਡ ਵਿੱਚ ਐਲਾਨ ਕਰਦੇ ਹੋਏ ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਮੌਜੂਦਾ ਲਾਇਸੈਂਸਿੰਗ ਸਿਸਟਮ ਮਹਿੰਗਾ, ਪੁਰਾਣਾ ਅਤੇ ਅਸਰਹੀਣ ਹੋ ਚੁੱਕਾ ਹੈ। ਉਹਨਾਂ ਦੱਸਿਆ ਹੈ ਕਿ ਨਵੀਂ ਪ੍ਰਣਾਲੀ ਨਾਲ ਲੋਕਾਂ ਲਈ ਫੁੱਲ ਡਰਾਈਵਰ ਲਾਇਸੈਂਸ ਲੈਣਾ ਕਾਫੀ ਸਸਤਾ ਹੋ ਜਾਵੇਗਾ। ਸਭ ਤੋਂ ਵੱਡਾ ਬਦਲਾਅ ਇਹ ਹੈ ਕਿ ਹੁਣ ਰਿਸਟ੍ਰਿਕਟਡ ਲਾਇਸੈਂਸ ਤੋਂ ਫੁੱਲ ਲਾਇਸੈਂਸ ਲਈ ਦੂਜਾ ਪ੍ਰੈਕਟੀਕਲ ਟੈਸਟ ਨਹੀਂ ਦੇਣਾ ਪਵੇਗਾ। ਇਹ ਨਿਯਮ ਸਿਰਫ ਕਲਾਸ 1 ਕਾਰ ਲਾਇਸੈਂਸ ਲਈ ਲਾਗੂ ਹੋਵੇਗਾ। ਨਵੇਂ ਨਿਯਮ ਮੁਤਾਬਿਕ 25 ਸਾਲ ਤੋਂ ਘੱਟ ਉਮਰ ਦੇ ਡਰਾਈਵਰਾਂ ਲਈ ਲਰਨਰ ਲਾਇਸੈਂਸ ਦੀ ਮਿਆਦ 12 ਮਹੀਨਿਆਂ ਤੱਕ ਕਰ ਦਿੱਤੀ ਗਈ ਹੈ, ਜੋ ਪਹਿਲਾਂ 6 ਮਹੀਨਿਆਂ ਦੀ ਸੀ। ਹਾਲਾਂਕਿ ਜੇਕਰ ਨੌਜਵਾਨ ਡਰਾਈਵਰ ਪ੍ਰੈਕਟਿਸ ਆਵਰਸ ਦਰਜ ਕਰਵਾਉਂਦੇ ਹਨ ਤਾਂ ਮਨਜ਼ੂਰਸ਼ੁਦਾ ਟ੍ਰੇਨਿੰਗ ਕੋਰਸ ਕਰਦੇ ਹਨ ਤਾਂ ਇਹ ਮਿਆਦ ਘਟਾਈ ਵੀ ਜਾ ਸਕਦੀ ਹੈ। ਰਿਸਟ੍ਰਿਕਟਡ ਲਾਇਸੈਂਸ ਦੀ ਮਿਆਦ ਵੀ ਬਦਲੀ ਗਈ ਹੈ। 25 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਇਹ 12 ਮਹੀਨੇ ਅਤੇ 25 ਸਾਲ ਤੋਂ ਵੱਧ ਉਮਰ ਲਈ 6 ਮਹੀਨੇ ਹੋਵੇਗੀ। ਹੁਣ ਡਿਫੈਂਸਿਵ ਡਰਾਈਵਿੰਗ ਕੋਰਸ ਕਰਕੇ ਇਸ ਮਿਆਦ ਨੂੰ ਘਟਾਇਆ ਨਹੀਂ ਜਾ ਸਕੇਗਾ। ਸਰਕਾਰ ਦਾ ਕਹਿਣਾ ਹੈ ਕਿ ਨਵੇਂ ਸਿਸਟਮ ਹੇਠ ਕਾਰ ਡਰਾਈਵਰ ਲਾਇਸੈਂਸ ਲੈਣ ਦੀ ਕੁੱਲ ਲਾਗਤ ਦੇ ਵਿੱਚ ਲਗਭਗ $80 ਦੀ ਕਮੀ ਆਵੇਗੀ। ਇਸ ਦੇ ਨਾਲ ਹੀ ਜੇਕਰ ਰਿਸਟ੍ਰਿਕਟਡ ਲਾਇਸੈਂਸ ਦੌਰਾਨ ਡਰਾਈਵਰ ਨੂੰ ਡੀਮੋਟ ਪੁਆਇੰਟ ਮਿਲਦੇ ਹਨ ਤਾਂ ਉਸ ਨੂੰ ਹੋਰ 6 ਮਹੀਨੇ ਰਿਸਟ੍ਰਿਕਟਡ ਪੀਰੀਅਡ ਦੇ ਵਿੱਚ ਰਹਿਣਾ ਪਵੇਗਾ। ਅੱਖਾਂ ਦੀ ਜਾਂਚ ਨੂੰ ਵੀ ਸਧਾਰਨ ਕੀਤਾ ਗਿਆ ਹੈ। ਹੁਣ ਆਈਸਾਈਟ ਟੈਸਟ ਸਿਰਫ ਪਹਿਲੀ ਵਾਰ ਲਾਇਸੈਂਸ ਬਣਾਉਣ ਸਮੇਂ ਅਤੇ ਰਿਨਿਊਅਲ ਦੌਰਾਨ ਹੀ ਲਾਜ਼ਮੀ ਹੋਵੇਗਾ। ਇਸ ਤੋਂ ਇਲਾਵਾ ਜ਼ੀਰੋ ਅਲਕੋਹਲ ਨਿਯਮ ਨੂੰ ਵੀ ਵਧਾਇਆ ਗਿਆ ਹੈ। ਹੁਣ ਹਰ ਉਮਰ ਦੇ ਲਰਨਰ ਅਤੇ ਰਿਸਟ੍ਰਿਕਟਡ ਡਰਾਈਵਰਾਂ ਲਈ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਪੂਰੀ ਪਾਬੰਦੀ ਹੋਵੇਗੀ। NZ transport agency ਨੂੰ ਡਰਾਈਵਰ ਟ੍ਰੇਨਿੰਗ ਦੀ ਨਿਗਰਾਨੀ ਅਤੇ ਜ਼ਰੂਰਤ ਪੈਣ ਤੇ ਉਹਨਾਂ ਨੂੰ ਸਸਪੈਂਡ ਕਰਨ ਦੇ ਨਵੇਂ ਅਧਿਕਾਰ ਵੀ ਮਿਲਣਗੇ। ਹਾਲਾਂਕਿ ਵਿਦੇਸ਼ੀ ਡਰਾਈਵਰਾਂ ਅਤੇ ਸੀਨੀਅਰ ਡਰਾਈਵਰਾਂ ਲਈ ਨਿਯਮਾਂ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਨਵਾਂ ਡਰਾਈਵਰ ਲਾਇਸੈਂਸ ਸਿਸਟਮ 25 ਜਨਵਰੀ 2027 ਤੋਂ ਲਾਗੂ ਹੋਵੇਗਾ। ਇਸ ਤੋਂ ਪਹਿਲਾਂ ਮੌਜੂਦਾ ਨਿਯਮ ਹੀ ਲਾਗੂ ਰਹਿਣਗੇ। ਸਰਕਾਰ 3 ਸਾਲ ਬਾਅਦ ਇਸ ਨੀਤੀ ਦੀ ਸਮੀਖਿਆ ਕਰੇਗੀ ਤਾਂ ਜੋ ਸੜਕ ਸੁਰੱਖਿਆ ਅਤੇ ਆਰਥਿਕ ਅਸਰ ਦਾ ਅੰਕਲਨ ਕੀਤਾ ਜਾ ਸਕੇ। ਏਏ ਸੰਸਥਾ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਹੈ ਕਿ ਨਵਾਂ ਸਿਸਟਮ ਨੌਜਵਾਨਾਂ ਨੂੰ ਵੱਧ ਤਜਰਬਾ ਹਾਸਲ ਕਰਨ ਅਤੇ ਸੁਰੱਖਿਅਤ ਡਰਾਈਵਿੰਗ ਦੀ ਆਦਤ ਵਿਕਸਿਤ ਕਰਨ ਦੇ ਵਿੱਚ ਮਦਦ